ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜਸਪ੍ਰੀਤ ਕੌਰ ਤੇ ਮੈਂ ਪਿੰਡ ਮਾਛੀਕਿਆਂ ਦੀ ਰਹਿਣ ਵਾਲੀ ਹਾਂ। ਮੈਂ 2-3 ਦਿਨ ਪਹਿਲਾਂ ਵੀ ਇੱਕ ਵੀਡੀਓ ਪਾਈ ਸੀ, ਜਦੋਂ ਮੈਂ ਐਸਐਸਪੀ ਆਫਿਸ ਗਈ ਹੋਈ ਸੀਗੀ ਤੇ ਉੱਥੇ ਉਹਨਾਂ ਨੇ ਮੈਨੂੰ ਬੁਲਾਇਆ ਸੀਗਾ ਤੇ ਉਹਨਾਂ ਨੇ ਮੈਨੂੰ ਇਹ ਕਿਹਾ ਸੀਗਾ ਕਿ ਤੇਰੀ ਫਾਈਲ ਤੇ ਕੁਝ ਕੁ ਇਤਰਾਜ਼ ਲੱਗ ਕੇ ਆਏ ਨੇ, ਤੁਸੀਂ ਉਹਨਾਂ ਦੀ ਪੂਰਤੀ ਕਰ ਦਿਓ, ਇਸ ਤੋਂ ਬਾਅਦ ਅਸੀਂ ਐਕਸ਼ਨ ਲਵਾਂਗੇ ਉਹਨਾਂ ਖਿਲਾਫ। ਪਰ ਮੈਨੂੰ 2-3 ਦਿਨ ਹੋ ਚੁੱਕੇ ਆ, ਉਹਨਾਂ ਵੱਲੋਂ ਕੋਈ ਵੀ ਐਕਸ਼ਨ ਨਹੀਂ ਲਿਆ ਗਿਆ। ਉਹਨਾਂ ਨੇ ਮੈਨੂੰ ਵਿਸ਼ਵਾਸ ਦਿਵਾਇਆ ਸੀ, ਪਰ ਉਹ ਹਰ ਵਾਰ ਦੀ ਤਰ੍ਹਾਂ ਉਹਨਾਂ ਨੇ ਮੇਰੇ ਨਾਲ ਮੇਰਾ ਵਿਸ਼ਵਾਸ ਤੋੜਿਆ ਹੀ ਆ। ਤੇ ਮੈਨੂੰ ਇਨਸਾਫ ਮਿਲ ਸਕਦਾ। ਮੇਰੇ ਕੋਲ ਬਸ ਇੱਕ ਆਹੀ ਆਖਰੀ ਉਮੀਦ ਆ, ਆਹੀ ਆਖਰੀ ਚਾਂਸ ਆ ਮੈਨੂੰ, ਕਿਉਂਕਿ ਹੁਣ ਮੇਰੀਆਂ ਉਮੀਦਾਂ ਟੁੱਟਦੀਆਂ ਜਾਂਦੀਆਂ। ਤੇ ਮੈਂ ਪੁਲਿਸ ਨੂੰ ਵੀ ਇਹ ਕਹਿਣਾ ਚਾਹੁੰਦੀ ਹਾਂ ਕਿ ਜੇਕਰ 18 ਤਰੀਕ ਤੱਕ ਉਹ ਮੇਰੀ ਸੁਣਵਾਈ ਨਹੀਂ ਕਰਨਗੇ ਤਾਂ ਮੈਂ ਐਸਐਸਪੀ ਆਫਿਸ ਦੇ ਮੂਹਰੇ ਖੁਦ ਨੂੰ ਖਤਮ ਕਰੂੰਗੀ।
ਰਾਜੇ, ਕੀ ਨਾਮ ਆ ਤੁਹਾਡਾ?
ਜੀ, ਮੇਰਾ ਨਾਮ ਜਸਪ੍ਰੀਤ ਕੌਰ।
ਜਸਪ੍ਰੀਤ, ਕੀ ਲੋੜ ਪਈ ਤੁਸੀਂ ਕੱਲ ਇੱਕ ਵੀਡੀਓ ਫੇਸਬੁੱਕ ਤੇ ਵਾਇਰਲ ਕੀਤੀ ਆ, ਉਹਦੀ ਕੀ ਵਜ੍ਹਾ ਸੀ, ਕਾਹ ਤੋਂ ਵਾਇਰਲ ਕੀਤੀ ਆ? ਤੁਸੀਂ ਇਹ ਗੱਲ ਕਹੀ ਹੈ ਵੀ ਜੇ ਮੈਨੂੰ ਕੋਈ ਇਨਸਾਫ ਨਾ ਮਿਲਿਆ ਤਾਂ ਮੈਂ ਆਪਦੀ ਜੀਵਨ ਲੀਲਾ ਸਮਾਪਤ ਕਰੂੰਗੀ। ਕੀ ਇਹੋ ਜਿਹਾ ਕਾਰਨ ਬਣਿਆ?
ਜੀ, ਮੇਰਾ ਅੱਜ ਤੋਂ 1.5 ਸਾਲ ਪਹਿਲਾਂ ਵਿਆਹ ਹੋਇਆ ਸੀ ਜਸਪ੍ਰੀਤ ਸਿੰਘ ਨਾਲ, ਪੁੱਤਰ ਸਰਦਾਰ ਰਣਜੀਤ ਸਿੰਘ, ਪਿੰਡ ਛਾਪਾ। ਤੇ ਮੇਰੇ ਬੈਂਡ ਆਏ ਹੋਏ ਸੀਗੇ ਉਦੋਂ, ਮੇਰੀ ਫਾਈਲ ਆਸਟ੍ਰੇਲੀਆ ਦੀ ਲੱਗਦੀ ਸੀ ਤੇ ਮੇਰੇ ਸਹੁਰਿਆਂ ਨੇ ਇਹੀ ਕਹਿ ਕੇ ਰਿਸ਼ਤਾ ਲਿਆ ਸੀਗਾ ਕਿ ਅਸੀਂ ਕੁੜੀ ਤੇ ਸਾਰਾ ਖਰਚਾ ਕਰਾਂਗੇ ਤੇ ਅਸੀਂ ਵੀ ਮੁੰਡਾ ਬਾਹਰ ਭੇਜਣਾ ਸੀ, ਕੁੜੀ ਨੂੰ ਬਾਹਰ ਭੇਜਾਂਗੇ। ਤੇ ਮੇਰੇ ਵਿਆਹ ਨੂੰ ਜਦੋਂ 2-3 ਮਹੀਨੇ ਹੋ ਗਏ, ਮੈਂ ਉਹਨਾਂ ਨੂੰ ਪੁੱਛਣ ਲੱਗੀ ਵੀ ਤੁਸੀਂ ਮੈਨੂੰ ਮੇਰੀ ਫਾਈਲ ਵਗੈਰਾ ਲਾਓ, ਤੁਸੀਂ ਕਿਉਂ ਨਹੀਂ ਲਾਉਂਦੇ? ਉਹ ਫਿਰ ਮੈਨੂੰ ਕਹਿਣ ਲੱਗੇ ਤੇਰੇ ਬੈਂਡ ਘੱਟ ਆ, ਵੀ ਤੂੰ ਪੜ੍ਹ ਪਹਿਲਾਂ, ਫਿਰ ਅਸੀਂ 8 ਬੈਂਡ ਚਾਹੀਦੇ ਆ ਸਾਨੂੰ, ਫਿਰ ਅਸੀਂ ਤੇਰੀ ਫਾਈਲ ਲਾਵਾਂਗੇ। ਉਹਨਾਂ ਨੇ ਮੈਨੂੰ ਚੰਡੀਗੜ੍ਹ ਪੜ੍ਹਨ ਲਾਤਾ ਤੇ ਮੈਨੂੰ 4-5 ਮਹੀਨੇ ਉੱਥੇ ਪੜ੍ਹਾਈ 'ਚ ਹੀ ਉਲਝਾਈ ਰੱਖਿਆ। ਸਗੋਂ ਮੇਰੇ ਟੀਚਰ ਵੀ ਕਹਿੰਦੇ ਹੁੰਦੇ ਸੀਗੇ ਕਿ ਕੁੜੀ ਦੇ ਹੁਣ ਬੈਂਡ ਆ ਜਾਣਗੇ, ਤੁਸੀਂ ਇਹਦਾ ਪੇਪਰ ਦਵਾਓ। ਪਰ ਮੇਰੇ ਜਿਹੜੇ ਸਹੁਰਾ ਸੀਗਾ ਉਹ ਕੋਈ ਗੱਲ ਹੀ ਨਹੀਂ ਸੁਣਦੇ ਸੀਗੇ। ਜਦੋਂ ਮੈਨੂੰ 8 ਕੁ ਮਹੀਨਿਆਂ ਬਾਅਦ ਮੈਨੂੰ ਪਤਾ ਲੱਗਿਆ ਬਾਅਦ 'ਚ ਵੀ ਮੇਰਾ ਜਿਹੜਾ ਘਰ ਵਾਲਾ ਉਹ ਪਹਿਲਾਂ ਹੀ ਵਿਆਹਿਆ ਹੋਇਆ ਦਿਵਿਆ ਲਾਂਬਾ ਕੁੜੀ ਦੇ ਨਾਲ। ਜਦੋਂ ਇਹ ਚੀਜ਼ ਮੈਂ ਉਹਨਾਂ ਨੂੰ ਪੁੱਛੀ ਸੀਗੀ ਤਾਂ ਉਹ ਸਾਫ਼ ਮੁੱਕਰ ਗਈ ਤੇ ਉਹ ਇਸ ਤੋਂ ਬਾਅਦ ਮੇਰੇ ਨਾਲ ਕੁੱਟਮਾਰ ਕਰਨੀ ਉਹਨਾਂ ਨੇ ਸ਼ੁਰੂ ਕਰਤੀ। ਮੈਨੂੰ ਤਾਨੇ ਮਿਹਣੇ ਦੇਣੇ ਸ਼ੁਰੂ ਕਰਤੇ ਵੀ ਤੂੰ ਕੋਈ ਦਾਜ ਨਹੀਂ ਲੈ ਕੇ ਆਈ। ਜਦੋਂ ਮੈਨੂੰ ਇਹ ਚੀਜ਼ ਪਤਾ ਲੱਗੀ, ਮੈਂ ਉਹਨਾਂ ਨੂੰ ਪੁੱਛਿਆ ਤਾਂ ਸੀ ਪਰ ਉਹ ਮੁੱਕਰ ਗਏ ਤੇ ਮੈਂ ਫਿਰ ਇਸ ਤੋਂ ਬਾਅਦ ਪਿੰਡ ਆਈ ਸੀਗੀ ਤੇ ਜਦੋਂ ਮੈਨੂੰ ਕੁੱਟਿਆ, ਮੇਰੇ ਜਥੇਬੰਦੀਆਂ ਮੈਨੂੰ ਨਾਲ ਲੈ ਕੇ ਆਈਆਂ ਸੀਗੀਆਂ। ਤੇ ਜਦੋਂ ਮੈਂ ਇੱਥੇ ਆ ਕੇ ਵੀ ਪਹਿਲਾਂ ਮੈਂ ਉਹਨਾਂ ਨੂੰ ਪ੍ਰੂਫ ਕੀਤੀ ਇਹ ਚੀਜ਼, ਮੈਂ ਰਾਏਕੋਟ ਕਚਹਿਰੀਆਂ 'ਚ ਗਈ ਸੀਗੀ, ਉੱਥੇ ਮੈਂ ਕਢਵਾਈ ਉਹਨਾਂ ਦੀ ਮੈਰਿਜ ਸਰਟੀਫਿਕੇਟ ਰਜਿਸਟਰ ਹੋਈ ਵੀ ਸੀਗੀ। ਤੇ ਜਦੋਂ ਮੈਨੂੰ ਉਹਨਾਂ ਨੇ ਦੱਸਿਆ, ਕਹਿੰਦੇ ਪਰ ਇਹ ਪ੍ਰਾਈਵੇਸੀ ਅਸੀਂ ਦੇ ਤਾਂ ਨਹੀਂ ਸਕਦੇ ਤੁਹਾਨੂੰ, ਪਰ ਅਸੀਂ ਦਿਖਾ ਸਕਦੇ ਹਾਂ। ਉਹਦੇ ਵਿੱਚ ਮੇਰੇ ਜਿਹੜਾ ਘਰ ਵਾਲਾ ਸੀ ਉਹਦੇ ਡੈਡੀ ਦੇ ਸਾਈਨ ਸੀਗੇ, ਪਹਿਲੀ ਗਵਾਹੀ ਉਹਨਾਂ ਦੀ ਹੋਈ ਸੀਗੀ।
ਕਿੱਥੋਂ ਦੀ ਰਹਿਣ ਵਾਲੀ ਸੀ ਕੁੜੀ? ਉਹ ਲੋਕਲ ਹੀ ਸੀ?
ਰਾਏਕੋਟ ਦੀ। ਉਹ ਉਹਦੇ ਨਾਲ ਪੜ੍ਹਦੀ ਸੀਗੀ, ਉਹਨਾਂ ਦੀ ਲਵ ਮੈਰਿਜ ਸੀਗੀ।
ਉਹ ਕਿੱਥੇ ਐ ਇਸ ਵਕਤ?
ਉਹ ਆਸਟ੍ਰੇਲੀਆ ਚ ਹੈ ਜੀ।
ਓਕੇ।
ਹਾਂਜੀ।
ਤੇ ਤੁਹਾਨੂੰ ਧੋਖੇ 'ਚ ਰੱਖ ਕੇ ਤੁਹਾਡੀ ਮੈਰਿਜ ਹੋਈ?
ਹਾਂਜੀ।
ਤੁਹਾਡੀ ਇਹ ਰੀਅਲ ਮੈਰਿਜ ਸੀਗੀ ਕਿ ਲਵ ਮੈਰਿਜ ਵਗੈਰਾ ਕਰੇ?
ਨਹੀਂ, ਮੇਰੀ ਵਿਚੋਲੇ ਰਾਹੀਂ ਹੋਈ ਸੀਗੀ, ਅਰੇਂਜ ਮੈਰਿਜ ਸੀਗੀ।
ਓਕੇ, ਤੇ ਉਸ ਤੋਂ ਬਾਅਦ ਤੁਸੀਂ ਕੋਈ ਪੁਲਿਸ ਕੰਪਲੇਂਟ ਨਹੀਂ ਕੀਤੀ?
ਹਾਂਜੀ, ਮੈਂ ਐਸਐਸਪੀ ਸਾਹਿਬ ਦੇ ਕੀਤੀ ਸੀਗੀ ਕੰਪਲੇਂਟ। ਉਹਨਾਂ ਨੇ ਉੱਥੇ ਮੇਰਾ 3-4 ਮਹੀਨੇ ਕੇਸ ਚੱਲਿਆ ਤੇ ਬਾਅਦ ਚ ਉਹਨਾਂ ਦੇ ਰਿਸ਼ਤੇਦਾਰਾਂ ਨੇ ਤੇ ਪੁਲਿਸ ਵਾਲਿਆਂ ਨੇ ਰਾਜੀਨਾਮਾ ਕਰਵਾਇਆ ਸੀਗਾ। ਉਹਨਾਂ ਵਿੱਚ ਉਹਨਾਂ ਨੇ 25 ਦਿਨ ਲਏ ਸੀਗੇ ਕਿ ਅਸੀਂ 25 ਦਿਨ ਦੇ ਅੰਦਰ ਅੰਦਰ ਤੇਰੇ ਨਾਲ ਕੋਰਟ ਮੈਰਿਜ ਵੀ ਕਰਵਾਵਾਂਗੇ, ਤੇਰੇ ਆਧਾਰ ਕਾਰਡ ਵਗੈਰਾ ਸਭ ਕੁਝ ਬਣਵਾਵਾਂਗੇ। 25 ਦਿਨ ਜਦੋਂ ਲੰਘ ਗਏ, ਮੈਂ ਉਹਨਾਂ ਨੂੰ ਪੁੱਛਣ ਲੱਗੀ ਵੀ ਤੁਸੀਂ ਕਿਉਂ ਨਹੀਂ ਬਣਾਉਂਦੇ? ਉਹ ਕਰਨ ਲੱਗ ਜਾਂਦੇ ਸੀ ਵੀ ਡੈਡੀ ਦੀ ਡਿਊਟੀ ਲੱਗੀ ਹੋਈ ਆ ਵੋਟਾਂ 'ਚ, ਉਹ ਆ ਨਹੀਂ ਸਕਦੇ। ਇਦਾਂ ਹੀ ਮੈਨੂੰ ਟਾਲਦੇ ਰਹੇ। ਫਿਰ ਮੇਰੀ ਕੁੱਟਮਾਰ ਉਹਨਾਂ ਨੇ ਸ਼ੁਰੂ ਕਰਤੀ ਤੇ ਇਸ ਤੋਂ ਬਾਅਦ ਜਿੱਦਣ ਮੈਨੂੰ 22 ਤਰੀਕ ਨੂੰ, ਮੈਨੂੰ 21 ਨੂੰ ਕੁੱਟਿਆ ਸੀ ਤੇ 22 ਤਰੀਕ ਨੂੰ ਫੇਰ ਮੇਰੇ ਘਰ ਦੇ ਮੈਨੂੰ ਜਾ ਕੇ ਲੈ ਆਏ। ਹੁਣ ਮੈਂ ਫੇਰ ਐਸਐਸਪੀ ਸਾਹਿਬ ਦੇ ਦਰਖਾਸਤ ਦਿੱਤੀ ਹੋਈ ਆ, ਜਿਹਤੇ ਹਜੇ ਤੱਕ ਕੋਈ ਵੀ ਸੁਣਵਾਈ ਨਹੀਂ ਹੋਈ।
ਕੱਲ ਨੂੰ ਤੁਸੀਂ ਕੋਈ ਧਰਨਾ ਵੀ ਲਾਉਣ ਜਾ ਰਹੇ ਹੋ?
ਹਾਂਜੀ, ਬਸ ਜਸਟ ਇਹ ਚੀਜ਼ ਵਾਸਤੇ ਕਿ ਮੇਰੀ ਕੋਈ ਸੁਣਵਾਈ ਨਹੀਂ ਕਰਦਾ ਤੇ ਮੈਨੂੰ ਇਹ ਕਦਮ ਚੱਕਣਾ ਪਿਆ, ਕਿਉਂਕਿ ਮੈਂ ਹੁਣ ਬਹੁਤ ਥੱਕ ਗਈ। ਜਦੋਂ ਮੈਂ ਪਹਿਲਾਂ ਵੀ ਉੱਥੇ ਜਾਂਦੀ ਸੀਗੀ ਤਾਂ ਪੁਲਿਸ ਵਾਲੇ ਮੈਨੂੰ ਹੀ ਭੱਜ ਭੱਜ ਪੈਂਦੇ ਸੀ। ਜੇ ਮੈਂ ਕੋਈ ਦਰਖਾਸਤ ਲੈ ਕੇ ਵੀ ਜਾਂਦੀ ਸੀ ਤਾਂ ਉਹ ਮੈਨੂੰ ਕਹਿੰਦੇ ਸੀ ਤੇਰੇ ਤੇ ਹੀ ਪਰਚਾ ਹੋਊਗਾ।
ਜੇ ਕੱਲ ਨੂੰ ਤੁਹਾਨੂੰ ਕੋਈ ਇਨਸਾਫ ਨਹੀਂ ਮਿਲਦਾ ਤਾਂ ਤੁਹਾਡਾ ਅਗਲਾ ਕਦਮ ਕੀ ਹੋਊਗਾ?
ਬਸ ਅਗਲਾ ਕਦਮ ਮੇਰਾ ਇਹੀ ਹੈ ਕਿ ਮੈਂ ਖੁਦ ਹੁਣ ਰਹਿਣਾ ਹੀ ਨਹੀਂ ਚਾਹੁੰਦੀ ਜਦੋਂ ਮੈਨੂੰ ਇਨਸਾਫ ਹੀ ਨਹੀਂ ਮਿਲਦਾ।
ਬਾਈ ਜੀ, ਕੀ ਨਾਮ ਤੁਹਾਡਾ?
ਰਣਜੀਤ ਸਿੰਘ ਜੀ।
ਰਣਜੀਤ ਸਿੰਘ ਜੀ, ਤੁਹਾਡੀ ਬੇਟੀ ਨਾਲ ਕੀ ਭਾਣਾ ਵਾਪਰਿਆ ਜਿਹੜਾ ਉਹਨੂੰ ਇਹ ਲਫ਼ਜ਼ ਬੋਲਣੇ ਪਏ?
ਮੇਰੇ ਨਾਲ ਜੀ ਬਹੁਤ ਧੱਕਾ ਹੋ ਰਿਹਾ ਜੀ, ਗਰੀਬ ਬੰਦਾ ਮੈਂ। ਆਹ ਮੇਰੇ ਭੈਣ ਭਰਾਵਾਂ ਨੇ ਵਿਆਹ ਕੀਤਾ ਸੀ, ਵਿਆਹ ਤੋਂ ਬਾਅਦ ਕੁੜੀ ਦੇ ਨਾਲ ਆ ਧੱਕੇ ਹੋਣ ਲੱਗ ਗਏ। ਜਿਹੜੀਆਂ ਉਹ ਗੱਲਾਂ ਕੀਤੀਆਂ ਸੀ, ਉਹ ਗੱਲਾਂ ਤੋਂ ਰਹੇ ਨਹੀਂ ਉਹ।
ਹੁਣ ਤੁਸੀਂ ਕੀ ਪੁਲਿਸ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕਰਦੇ ਹੋ?
ਪੁਲਿਸ ਮੁਲਾਜ਼ਮ ਸਾਡੀ ਮੰਨਦਾ ਹੀ ਨਹੀਂ ਜੀ ਕੋਈ।
ਤੁਸੀਂ ਗਏ ਸੀ ਖੁਦ ਆਪ?
ਹਾਂ ਜੀ, ਗਏ ਸੀ ਕੁੜੀ ਦੇ ਨਾਲ ਅਸੀਂ।
ਕੀ ਕਹਿ ਦਿੰਦੀ ਹੈ ਪੁਲਿਸ?
ਪੁਲਿਸ ਕਹਿੰਦੀ ਹੈ ਕੁੜੀ ਦੇ ਤਾਂ ਪਰਚਾ ਹੋਊਗਾ।
ਕਾਹਦਾ ਪਰਚਾ ਦੇਊ, ਕਾਹਦਾ ਹੋਊਗਾ?
ਪਤਾ ਨਹੀਂ ਕਾਹਦਾ ਦਿੰਦੇ ਆ ਜੀ।
ਹੁਣ ਤੁਸੀਂ ਕੱਲ ਨੂੰ ਫੇਰ ਮਿਲਣ ਜਾ ਰਹੇ ਆ, ਜੇ ਕੋਈ ਇਨਸਾਫ ਨਾ ਮਿਲਿਆ ਤਾਂ ਫਿਰ ਅਗਲਾ ਕਦਮ ਤੁਹਾਡਾ ਕੀ ਹੋਊਗਾ?
ਅਗਲਾ ਸਾਡਾ ਪਿੰਡ ਸੋਚੂ ਜੀ, ਜਿਹੜਾ ਖੜਾ ਸਾਡੇ ਨਾਲ, ਤੇ ਕੀ ਹੋਊਗਾ।
ਕੀ ਨਾਮ ਹੈ ਬਾਈ ਜੀ ਤੁਹਾਡਾ?
ਸਤਨਾਮ ਸਿੰਘ। ਪਹਿਲਾਂ ਵੀ ਅਸੀਂ ਐਸਐਸਪੀ ਸਾਹਿਬ ਦੀ ਦਰਖਾਸਤ ਦਿੱਤੀ ਹੈ ਕੁੜੀ ਨੇ, ਅਸੀਂ ਉਦੋਂ ਬਾਅਦ ਚ ਵੀ ਗਏ ਆਗੇ, ਤਾਂ ਉਦੋਂ ਕੁੜੀ ਨੇ ਐਸਐਸਪੀ ਸਾਹਿਬ ਆਪਣਾ ਡੀਐਸਪੀ ਸਾਹਿਬ ਨੂੰ ਦੱਸਿਆ ਹੈਗਾ ਵੀ ਜੀ ਮੇਰੇ ਇਹਨਾਂ ਨੇ ਕੋਈ ਜਿਹੜੇ ਪ੍ਰੂਫ ਹੁੰਦੇ ਆਗੇ ਉਧਰਲੇ, ਮੰਨ ਕੇ ਚੱਲੋ ਆਧਾਰ ਕਾਰਡ, ਵੋਟ ਕਾਰਡ ਜਾਂ ਇਹਦਾ ਕੋਰਟ ਮੈਰਿਜ ਆ ਜਿਹੜੀ ਉਹ ਰਜਿਸਟਰਡ ਕਰਵਾਉਣ ਵਾਲੀ ਮੈਰਿਜ ਰਜਿਸਟਰਡ ਦਾ ਵੀ ਉਹ ਕੋਈ ਨਹੀਂ ਬਣਾਇਆ ਗਿਆ। ਤਾਂ ਉਦੋਂ ਉਹਨਾਂ ਨੇ ਮੰਨਿਆ ਹੈਗਾ ਵੀ ਅਸੀਂ ਜੀ 21 ਦਿਨਾਂ ਦੇ ਵਿੱਚ ਵਿੱਚ ਉਹ ਜਿਹੜੇ ਕਾਗਜ਼ ਆਗੇ ਉਹ ਤਿਆਰ ਕਰਵਾ ਦਾਂਗੇ।
ਤੇ ਪਰ ਇੰਨਾ ਸਮਾਂ ਲੰਘ ਗਿਆ ਗਾ, ਉਹਨਾਂ ਨੇ ਕੋਈ ਕਾਗਜ਼ ਨਹੀਂ ਤਿਆਰ ਕਰਾਇਆ। ਬਾਕੀ ਦੂਜੀ ਗੱਲ ਵੀ ਕੁੜੀ ਦੇ ਆਪਦੇ ਜਿਹੜੇ ਕਾਗਜ਼ ਸੀਗੇ, ਆਪਦੇ ਸਕੂਲ ਦੇ ਸਰਟੀਫਿਕੇਟ ਆ ਜਾਂ ਹੋਰ ਪ੍ਰੂਫ ਆ ਗਏ, ਉਹ ਵੀ ਉਹ ਰੱਖੀ ਬੈਠੇ ਹੈਗੇ, ਉਹ ਵੀ ਨਹੀਂ ਦੇ ਰਹੇ ਜੀ। ਪਾਸਪੋਰਟ ਵਗੈਰਾ ਵੀ ਉਹਨਾਂ ਦੇ ਕੋਲੇ ਹੀ ਆ।
ਹਾਂਜੀ ਬਾਈ, ਕੀ ਨਾਮ ਤੁਹਾਡਾ?
ਮੇਰਾ ਨਾਮ ਸਰਬਜੀਤ ਸਿੰਘ ਹੈ ਜੀ। ਅਸਲ 'ਚ ਉਹ ਬੱਚੀ ਲਗਭਗ ਕਰੀਬ 2 ਸਾਲ ਦੇ ਨੇੜੇ ਹੀ ਹੋ ਚੱਲਿਆ, ਬਹੁਤ ਪਰੇਸ਼ਾਨ ਆ। ਉਹਦੀ ਸ਼ਾਦੀ ਹੋਈ ਸੀਗੀ ਪਿੰਡ ਸਾਪਾ, ਜ਼ਿਲ੍ਹਾ ਬਰਨਾਲਾ। ਉਹਦੇ ਸਹੁਰਾ ਪਰਿਵਾਰ ਨੇ ਉਹਦੇ ਨਾਲ ਮਤਲਬ ਬਹੁਤ ਵੱਡਾ ਫਰੇਬ ਧੋਖਾ ਕੀਤਾ। ਉਸ ਤੋਂ ਬਾਅਦ ਚਲੋ ਉਹਨੇ ਤਲਾਕ ਦਿੱਤੀ, ਚਲੋ ਉਹਦਾ ਵੀ 2 ਫਰਵਰੀ ਨੂੰ ਜਿਹੜਾ ਨਿਬੜਿਆ, ਉਹਦੇ 'ਚ ਵੀ ਉਹਦੇ ਨਾਲ ਫਿਰ ਵੀ ਵੱਡਾ ਧੋਖਾ ਹੋ ਗਿਆ। ਮਤਲਬ ਉਹ ਜਿਹੜੇ ਉਹਨਾਂ ਦੇ ਰਿਸ਼ਤੇਦਾਰ ਸੀਗੇ ਜਾਂ ਉਹ ਸਹੁਰਾ ਪਰਿਵਾਰ ਸੀ, ਉਹਦੇ ਨਾਲ ਰਾਜੀਨਾਮਾ ਕਰਕੇ ਲੈ ਗਏ ਇਸ ਗੱਲ ਦਾ ਵੀ 25 ਦਿਨਾਂ ਦੇ ਵਿੱਚ ਅਸੀਂ ਤੇਰੇ ਸਾਰੇ ਡਾਕੂਮੈਂਟ ਤਿਆਰ ਕਰਾਂਗੇ। ਉਸ ਤੋਂ ਬਾਅਦ ਉਹ ਜੋ ਬੱਚੀ 25 ਦਿਨਾਂ ਬਾਅਦ ਉਹਨਾਂ ਨੂੰ ਕਹਿਣ ਲੱਗੀ ਮੇਰੇ ਡਾਕੂਮੈਂਟ ਤਿਆਰ ਕਰੋ, ਤਾਂ ਉਹਦੀ ਜਿਹੜੀ ਹੈਗੀ ਆ ਕੁੱਟਮਾਰ ਫਿਰ ਦੁਬਾਰਾ ਸ਼ੁਰੂ ਹੋ ਗਈ। ਤੇ ਜਿਹੜੇ ਉਹ ਰਿਸ਼ਤੇਦਾਰਾਂ ਨੇ ਰਾਜੀਨਾਮਾ ਕਰਾਇਆ ਸੀਗਾ, ਤਾਂ ਇਹ ਲੜਕੀ ਦੇ ਜਿਹੜਾ ਮਗਰ ਪਰਿਵਾਰ, ਇਹਦੇ ਮਾਂ ਪਿਓ ਉਹਨਾਂ ਨੂੰ ਫੋਨ ਕਰਨ ਲੱਗੇ ਵੀ ਭਾਈ ਉਹ ਤੁਸੀਂ ਮਤਲਬ ਸਾਡੀ ਬੱਚੀ ਦਾ ਹੱਲ ਕਰੋ, ਤੁਸੀਂ ਜ਼ਿੰਮੇਵਾਰੀ ਲਈ। ਤੇ ਉਹਨਾਂ ਨੇ ਇਹਨਾਂ ਦੇ ਜਿਹੜੇ ਫੋਨ ਆ ਉਹ ਬਲੌਕ ਦੇ ਵਿੱਚ ਸੁੱਟ ਤੇ, ਉਹ ਇਹਨਾਂ ਨਾਲ ਉਹ ਗੱਲ ਹੀ ਨਹੀਂ ਸੀ ਕਰਨਾ ਚਾਹੁੰਦੇ। ਸੋ ਇੱਥੋਂ ਸਾਫ਼ ਹੀ ਸਿੱਧ ਹੁੰਦਾ ਕਿ ਉਹ ਜਿਹੜੇ ਰਿਸ਼ਤੇਦਾਰ ਆ ਉਹ ਕੇਰਾਂ ਉਹਨਾਂ ਤੇ ਜਿਹੜਾ ਉਹ ਪਰਚਾ ਬਣਦਾ ਸੀ ਉਹਨੂੰ ਟਾਲਣ ਵਾਸਤੇ ਬੱਚੀ ਨੂੰ ਕੇਰਾਂ ਲਾਰਾ ਲਾ ਕੇ ਉਹ ਸਿਰ ਸਫਾਈ ਕਰਾ ਕੇ ਤੇ ਉਹਨਾਂ ਦਾ ਉਹ ਜਿਹੜਾ ਟਾਲਤਾ। ਉਦੋਂ ਬਾਅਦ ਇਹ ਦੁਬਾਰਾ ਗਈ ਆ ਪ੍ਰਸ਼ਾਸਨ ਕੋਲੇ ਤੇ ਇਹਦੇ ਦੱਸਣ ਮੁਤਾਬਕ ਜਿਹੜਾ ਪ੍ਰਸ਼ਾਸਨ ਇਹਨੂੰ ਭੱਜ ਭੱਜ ਕੇ ਪੈਂਦਾ ਸੀ। ਜੇ ਕੋਈ ਦਰਖਾਸਤ ਦੇਣ ਜਾਂਦੀ ਤਾਂ ਇਹਨੂੰ ਹੀ ਕਹਿੰਦੇ ਸੀ ਤੇਰੇ ਤੇ ਕਾਰਵਾਈ ਹੋ ਜਾਊਗੀ, ਤੇਰੇ ਤੇ ਆਏ ਹੋ ਜਾਊਗਾ, ਮਤਲਬ ਡਰਾਉਂਦੇ ਸੀਗੇ। ਅਖੀਰ ਇਹਨੂੰ ਮਤਲਬ ਜਦੋਂ ਕੋਈ ਸਿਰਾ ਨਾ ਦਿਸਿਆ ਤਾਂ ਫਿਰ ਇਹਨੇ ਮਤਲਬ ਹੋਰ ਹੱਲ ਹੀ ਨਹੀਂ ਸੀ ਕੋਈ ਵਿਚਾਰੀ ਕੋਲੇ, ਹੋਰ ਕਰਦੀ ਕੀ, ਡਿਪਰੈਸ਼ਨ ਦੇ ਵਿੱਚ ਚਲੀ ਗਈ ਹੈ ਨਾ। ਤੇ ਉਹਨਾਂ ਕਰਕੇ ਵੀ ਹੁਣ ਇਹਦੀ ਵੀਡੀਓ ਤੋਂ ਬਾਅਦ ਹੀ ਜਿਹੜਾ ਕੁਛ ਪਿੰਡ ਦੇ ਲੋਕਾਂ ਨੂੰ ਕੁਛ ਨੂੰ ਤਾਂ ਪਤਾ ਹੀ ਨਹੀਂ ਸੀਗਾ ਵੀ ਇਹਦਾ ਵੀ ਕੋਈ ਬੱਚੀ ਦਾ ਕੋਈ ਰੌਲਾ ਵਾ ਹਨਾ। ਉਹ ਵੀਡੀਓ ਤੋਂ ਬਾਅਦ ਆ ਤੁਸੀਂ ਦੇਖ ਲਓ ਵੀ ਸਾਰਾ ਪਿੰਡ ਹੀ ਇਸ ਬੱਚੀ ਦੇ ਹੱਕ ਦੇ ਵਿੱਚ ਆ। ਕੱਲ ਨੂੰ ਜਿਹੜਾ ਉਹ ਇਹਦੇ ਬੱਚੀ ਦੇ ਨਾਲ ਮਤਲਬ ਇਹਨੂੰ ਸਮਝਾਇਆ ਬੁਝਾਇਆ ਤੇ ਬਹੁਤ ਮੱਥਾ ਮਾਰਿਆ ਹਰੇਕ ਘਰ ਦੀ ਔਰਤ ਨੇ ਆ ਕੇ ਵੀ ਨਹੀਂ ਪੁੱਤ ਇਸ ਤਰ੍ਹਾਂ ਨਹੀਂ ਕਰਨਾ, ਅਸੀਂ ਤੇਰੇ ਨਾਲ ਆ, ਵੀ ਕੋਈ ਗੱਲ ਨਹੀਂ ਤੈਨੂੰ ਇਨਸਾਫ ਦਵਾਵਾਂਗੇ। ਹੁਣ ਇਹਦੀ ਮੰਗ ਦੇ ਅਨੁਸਾਰ ਜਿਹੜਾ ਇਹਨੂੰ ਕੱਲ ਨੂੰ ਇਨਸਾਫ ਦਿਵਾਉਣ ਵਾਸਤੇ ਸਾਰਾ ਪਿੰਡ ਅਤੇ ਪਿੰਡ ਦੀਆਂ ਸਾਰੀਆਂ ਜਥੇਬੰਦੀਆਂ, ਗ੍ਰਾਮ ਪੰਚਾਇਤਾਂ ਸਾਡੇ ਵਿੱਚ ਹਾਜ਼ਰ ਖੜੀਆਂ ਦੋਨੇ ਪਿੰਡਾਂ ਦੀਆਂ ਤੇ ਨਾਲ ਇਲਾਕੇ ਦੇ ਲੋਕ ਵੱਡੀ ਗਿਣਤੀ ਦੇ ਵਿੱਚ ਇਸ ਬੱਚੀ ਨੂੰ ਇਨਸਾਫ ਦਿਵਾਉਣ ਲਈ ਕੱਲ ਨੂੰ ਐਸਐਸਪੀ ਦਫ਼ਤਰ ਜਾ ਰਹੇ ਆ। ਤੇ ਅਗਲੀ ਕਾਰਵਾਈ ਫਿਰ ਗਾਂਹ ਜਾ ਕੇ ਉੱਥੇ ਪ੍ਰਸ਼ਾਸਨ ਕਿਵੇਂ ਨਿਬੜਦਾ ਉਹ ਉਸ ਤਰ੍ਹਾਂ ਦੀ ਗੱਲ ਕੱਲ ਨੂੰ ਪਤਾ ਲੱਗੂਗੀ।